ਜੀ ਗਰਮੀ ਬਹੁਤ ਜ਼ਿਆਦਾ ਹੈ ਜੀ। ਗਰਮੀ ਇੰਨੀ ਜ਼ਿਆਦਾ ਕਿ ਅੱਤ ਦੀ ਗਰਮੀ ਪੈ ਰਹੀ ਹੈ ਜਿਹੜੀ ਚਾਰ ਪੰਜ ਦਿਨਾਂ ਤੋਂ ਲਗਾਤਾਰ ਪੈ ਰਹੀ ਆ।
ਅ, ਲੋਕ ਆਰਾਮ ਕਰਦੇ ਹੋਏ ਨਜ਼ਰ ਆ ਰਹੇ, ਗਾਹਕ ਹੀ ਹੈ ਨਹੀਂ ਗਾ।
ਗਾਹਕ ਫਿਰ ਬਾਹਰ ਹੁਣ ਗਰਮੀ ਦੇ ਕਰਕੇ ਨਿਕਲਦਾ ਨਹੀਂ ਕੋਈ। ਜੇ ਗਰਮੀ ਘਟੂਗੀ ਤਾਂ ਹੀ ਲੋਕੀ ਨਿਕਲਣਗੇ ਬਾਹਰ। ਬਿਜਲੀ ਦੀ ਤਾਂ ਸਮੱਸਿਆ ਹੈਗੀ ਹੈ। ਹੁਣ ਬਿਜਲੀ ਹੁਣ ਅੱਜ ਕੱਲ੍ਹ ਹੁਣ ਤੋਂ ਬਾਅਦ ਝੋਨਾ ਲੱਗ ਜਾਣ ਲੱਗ ਜਾਂਦਾ, ਉਹ ਫਿਰ ਲਾਈਟ ਦੇ ਕੱਟ ਤਾਂ ਲੱਗਣੇ ਹੀ ਆ।
ਅ, ਲਗਾਤਾਰ ਆਪਾਂ ਦੇਖੀਏ ਤਾਂ ਤਪਦੀ ਗਰਮੀ ਨੂੰ ਲੈ ਕੇ ਫਰੂਟ ਵੀ ਜਿਹੜਾ ਉਹ ਖਰਾਬ ਹੁੰਦਾ ਦਿਖਾਈ ਦੇ ਰਿਹਾ। ਜ਼ਰੂਰ ਬਾਈ ਨੇ ਜਿਹੜਾ ਹੈਗਾ ਇਹਨੂੰ ਬੰਦ ਵੀ ਕੀਤਾ ਹੋਇਆ ਹੈ।
एक दिन ले आओ ना, अगले दिन फेंकना पड़ता है। ये चालीस रुपये किलो आ रहा है, पंजाब बेच रहे चालीस का तीस भी नहीं बिक रहा है। इतना बुरा हाल है मंडी का, पूरी मंडी का ही।
ਲਗਾਤਾਰ ਗਰਮੀ ਵੱਧਦੀ ਜਾ ਰਹੀ ਹੈ, ਸੌਦਾ ਕਹਿੰਦੇ ਖਰਾਬ ਬਹੁਤ ਹੁੰਦਾ ਹੈ।
ਬਹੁਤ ਜ਼ਿਆਦਾ ਖਰਾਬ ਹੁੰਦਾ ਜੀ, ਗਲ ਜਾਂਦਾ, ਸੁੱਟ ਦਿੰਨੇ ਆ। ਕਿਆ ਕਰੀਏ, ਗਾਹਕ ਤੇ ਹੈ ਨਹੀਂ। ਤੇ ਉਹਨਾਂ ਨੂੰ ਪੈਸੇ ਪੂਰੇ ਲੈਣੇ, ਇੱਕ ਨਗ ਦੀ ਚੁੰਗੀ ਵੀ ਨਹੀਂ ਛੱਡਦੇ। ਸਰਕਾਰ ਕਹਿੰਦੀ ਚੁੰਗੀ ਮਾਫ ਆ ਨਾ, ਉੱਥੇ ਮੰਡੀ 'ਚ ਜਾ ਕੇ ਚੁੰਗੀ ਦੇਖੋ, ਕੋਈ ਮਾਫ ਨਹੀਂ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤੇ ਮੈਂ ਹਾਂ ਰਣਦੀਪ ਸਿੰਘ। ਤਾਂ ਲਗਾਤਾਰ ਪੰਜਾਬ ਦੇ ਵਿੱਚ ਤਪਦੀ ਗਰਮੀ ਨੂੰ ਲੈ ਕੇ ਜਿੱਥੇ ਕੱਲ ਦੋ ਮੌਤਾਂ ਵੀ ਜਿਹੜੀਆਂ ਪੰਜਾਬ 'ਚ ਹੋਈਆਂ, ਤਾਂ ਪਟਿਆਲਾ ਦੀ ਗੱਲ ਕਰੀਏ ਤਾਂ ਪਟਿਆਲਾ ਦੇ ਵਿੱਚ ਵੀ ਲਗਾਤਾਰ ਗਰਮੀ ਦਾ ਕਹਿਰ ਜਿਹੜਾ ਉਹ ਜਾਰੀ ਹੈ, ਕਿਉਂਕਿ ਲਗਾਤਾਰ ਪੰਤਾਲੀ ਤੋਂ ਸੰਤਾਲੀ ਡਿਗਰੀ ਟੈਂਪਰੇਚਰ ਹੈ ਜਿਹੜਾ ਉਹ ਜ਼ਰੂਰ ਹੋ ਰਿਹਾ। ਲੋਕ ਜਿਹੜੇ ਘਰੋਂ ਬਾਹਰ ਨਹੀਂ ਨਿਕਲ ਰਹੇ। ਜ਼ਰੂਰ ਇਸ ਚੀਜ਼ ਨੂੰ ਲੈ ਕੇ ਐਡਵਾਈਜ਼ਰੀ ਵੀ ਜਾਰੀ ਕੀਤੀ ਗਈ ਹੈ ਔਰ ਪਾਣੀ ਵੱਧ ਤੋਂ ਵੱਧ ਪੀਣ ਦੇ ਲਈ ਕਿਹਾ ਲੋਕਾਂ ਨੇ। ਕਈਆਂ ਨੇ ਛਬੀਲਾਂ ਲਾਈਆਂ ਹੋਈਆਂ ਤਾਂ ਕਈ ਲੰਗਰ ਜਿਹੜੇ ਲਗਾ ਰਹੇ ਆ। ਤਾਂ ਤਸਵੀਰ ਪਟਿਆਲਾ ਸਬਜ਼ੀ ਮੰਡੀ ਦੀ ਦਿਖਾ ਰਿਹਾ ਤਾਂ ਜਿੱਥੇ ਅ, ਤੁਸੀਂ ਦੇਖ ਸਕਦੇ ਹੋ ਵੀ ਬਿਲਕੁਲ ਜਿਹੜੇ ਲੋਕ ਨੇ, ਵਪਾਰੀ ਨੇ ਜਿਹੜੇ, ਉਹ ਕੋਈ ਸੁੱਤਾ ਪਿਆ ਔਰ ਕਿਸ ਤਰੀਕੇ ਦਾ ਆਰਾਮ ਕਰ ਰਿਹਾ, ਕਿਉਂਕਿ ਗ੍ਰਾਹਕ ਜਿਹੜਾ ਉਹ ਗਰਮੀ ਕਰਕੇ ਬਾਹਰ ਨਹੀਂ ਨਿਕਲਦਾ, ਕਿਉਂਕਿ ਗਰਮੀ ਦੇ ਨਾਲ ਕਾਫੀ ਚੀਜ਼ਾਂ ਜਿਹੜੀਆਂ ਉਹ ਜਲਦੀ ਖਰਾਬ ਹੋ ਜਾਂਦੀਆਂ। ਤਾਂ ਇਧਰਲੇ ਪਾਸੇ ਵੀਰ ਜਿਹੜਾ ਪਾਣੀ ਦਾ ਛਿੜਕਾਓ ਕਰਦਾ ਨਜ਼ਰ ਆ ਰਿਹਾ। ਤਾਂ ਤਸਵੀਰ ਜਿਹੜੀ ਹੈ ਤੁਹਾਨੂੰ ਅਸੀਂ ਪਟਿਆਲਾ ਸਬਜ਼ੀ ਮੰਡੀ ਦੀ ਦਿਖਾ ਰਿਹਾ, ਤਾਂ ਜਿੱਥੇ ਸਬਜ਼ੀ ਮੰਡੀ ਦੇ ਵਿੱਚ ਗਾਹਕ ਜਿਹੜਾ ਉਹ ਬਿਲਕੁਲ ਵੀ ਨਹੀਂ ਹੈ, ਕਿਉਂਕਿ ਇਹ ਅ, ਜਿਵੇਂ ਤਾਜ਼ੀ ਸਬਜ਼ੀ ਹੈ, ਸਵੇਰੇ ਲਿਆਣੀ ਤੇ ਸ਼ਾਮ ਨੂੰ ਜਿਹੜੀ ਹੈ ਵਿਕਣੀ ਚਾਹੀਦੀ ਹੈ, ਤਾਂ ਗਾਹਕ ਜਿਹੜਾ ਨਹੀਂ ਨਿਕਲਦਾ ਤਾਂ ਇਹਨਾਂ ਨੂੰ ਵੀ ਜਿਹੜਾ ਹੈਗਾ ਨੁਕਸਾਨ ਝੱਲਣਾ ਪੈ ਰਿਹਾ। ਤਾਂ ਜਿਸ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਪਟਿਆਲਾ ਦੀ ਅ, ਸਬਜ਼ੀ ਮੰਡੀ ਜਿਹੜੀ ਆ ਉਹ ਪੂਰੀ ਦੀ ਪੂਰੀ ਖਾਲੀ ਪਈ ਹੈ। ਅ, ਤਾਂ ਬਿਲਕੁਲ ਜਿਹੜੇ ਹੈਗੇ ਆ ਟਾਵਾਂ ਟਾਵਾਂ ਜਿਹੜਾ ਕੋਈ ਲੋਕ ਨੇ ਜਿਹੜੇ ਹੋਰ ਉਰੇ ਪਹੁੰਚਦੇ ਹੋਏ ਦਿਖਾਈ ਦੇ ਰਹੇ ਆ। ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਅ, ਅੰਕਲ ਜੀ, ਕੀ ਨਾਮ ਹੈ ਜੀ ਆਪਣਾ?
ਰੁਪਿੰਦਰ ਸਿੰਘ ਜੀ।
ਰੁਪਿੰਦਰ ਜੀ, ਕਿਵੇਂ ਦੇਖਦੇ ਹੋ ਲਗਾਤਾਰ ਗਰਮੀ ਨੂੰ ਲੈ ਕੇ ਕਹਿਰ ਜਾਰੀ ਹੈ, ਮੰਡੀ ਦੇ ਵਿੱਚ ਗਾਹਕ ਹੀ ਹੈ ਨਹੀਂਗਾ?
ਹਾਂਜੀ ਜੀ, ਗਰਮੀ ਬਹੁਤ ਜ਼ਿਆਦਾ ਹੈ ਜੀ। ਗਰਮੀ ਇੰਨੀ ਜ਼ਿਆਦਾ ਕਿ ਅੱਤ ਦੀ ਗਰਮੀ ਪੈ ਰਹੀ ਹੈ ਜਿਹੜੀ ਚਾਰ ਪੰਜ ਦਿਨਾਂ ਤੋਂ ਲਗਾਤਾਰ ਪੈ ਰਹੀ ਆ। ਬਹੁਤ ਜ਼ਿਆਦਾ ਗਰਮੀ ਪੈ ਰਹੀ ਆ।
ਪਰ ਇੱਕ ਪਾਸੇ ਅ, ਜਿਵੇਂ ਆਪਾਂ ਦੇਖੀਏ ਕਿ ਇਹ ਵਰਗ ਜਿਵੇਂ ਹੈਗਾ ਸਵੇਰੇ ਸਬਜ਼ੀ ਲਿਆਣੀ, ਸ਼ਾਮ ਨੂੰ ਵੇਚਣੀ, ਪਰ ਆਪਾਂ ਦੇਖ ਰਹੇ ਹਾਂ ਕਈ ਲੋਕਾਂ ਦੀ ਸਬਜ਼ੀ ਖਰਾਬ ਪਈ ਹੈ, ਅ, ਲੋਕ ਆਰਾਮ ਕਰਦੇ ਹੋਏ ਨਜ਼ਰ ਆ ਰਹੇ, ਗਾਹਕ ਹੀ ਹੈ ਨਹੀਂਗਾ।
ਇਹ ਗਾਹਕ ਫਿਰ ਬਾਹਰ ਹੁਣ ਗਰਮੀ ਦੇ ਕਰਕੇ ਨਿਕਲਦਾ ਨਹੀਂ ਕੋਈ। ਜੇ ਗਰਮੀ ਘਟੂਗੀ ਤਾਂ ਹੀ ਲੋਕੀ ਨਿਕਲਣਗੇ ਬਾਹਰ। ਘਰਾਂ 'ਚ ਤਾਂ ਬੁਰਾ ਹਾਲ ਹੋਇਆ ਪਿਆ ਗਰਮੀ ਦਾ, ਤਾਂ ਕੋਈ ਬਾਹਰ ਤਾਂ ਆਉਂਦਾ ਨਹੀਂ ਗਾ। ਇੰਨੇ ਸੇਕ 'ਚ ਨਹੀਂ ਨਾ ਕੋਈ ਨਿਕਲਦਾ ਬਾਹਰ।
ਇਹੀ ਗੱਲ ਹੈ ਜੀ ਬਸ, ਹੋਰ ਤਾਂ ਕੋਈ ਇੰਨਾ ਇਹਨਾਂ ਨੂੰ ਵਿਚਾਰੇ ਬੈਠੇ ਆ ਗਰਮੀ 'ਚ, ਇਹ ਵੀ ਸੌਦਾ ਵੇਚਣ ਨੂੰ ਬੈਠੇ ਆ। ਗਰਮੀ ਹੁਣ ਜ਼ਿਆਦਾ ਆ ਤਾਂ ਕਰਕੇ ਕੋਈ ਨਿਕਲਦਾ ਨਹੀਂ। ਸ਼ਾਮ ਨੂੰ ਮਾੜਾ ਮਾੜਾ ਮੋਟਾ ਗਾਹਕ ਪੈਂਦਾ ਜਾਂ ਸਵੇਰੇ ਸਵੇਰੇ ਪੈਂਦਾ ਉਹ ਬਸ ਜੀ।
ਪਰ ਇੱਕ ਪਾਸੇ ਬਿਜਲੀ ਵੀ ਜਿਹੜੀ ਹੈ ਕਹਿੰਦੇ ਘਰਾਂ 'ਚ ਉਹ ਵੀ ਨਹੀਂ ਆ ਰਹੀ ਹੈਗੀ ਹੁਣ।
ਬਿਜਲੀ ਦੀ ਤਾਂ ਸਮੱਸਿਆ ਹੈਗੀ ਆ ਹੁਣ। ਬਿਜਲੀ ਹੁਣ ਅੱਜ ਕੱਲ੍ਹ ਹੁਣ ਤੋਂ ਬਾਅਦ ਝੋਨਾ ਲੱਗ ਜਾਣ ਲੱਗ ਜਾਂਦਾ, ਉਹ ਫਿਰ ਲਾਈਟ ਦੇ ਕੱਟ ਤਾਂ ਲੱਗਣੇ ਹੀ ਆ। ਇਹੀ ਗੱਲ ਹੈ।
ਪਰ ਤੁਹਾਨੂੰ ਵੀ ਲੋਡ ਜ਼ਿਆਦਾ ਹੋਊਗੀ ਜਿਹੜਾ ਤੁਸੀਂ ਗਰਮੀ ਦੇ ਵਿੱਚ ਪਹੁੰਚੇ ਸਬਜ਼ੀ ਲੈਣ।
ਸਬਜ਼ੀ ਸਰ ਫਿਰ ਹੁਣ ਤਾਂ ਘਰ ਦਾ ਮਾੜਾ ਮੋਟਾ ਲੈਣਾ ਪੈਂਦਾ, ਰਾਸ਼ਨ ਪੱਤਾ ਜ਼ਰੂਰੀ ਹੈ ਨਾ, ਬਿਲਕੁਲ ਰਹਿ ਨਹੀਂ ਸਕਦੇ ਜੀ।
ਤਾਂ ਬਿਲਕੁਲ ਜਿਹੜੇ ਲੋਕ ਨੇ ਜਿਨ੍ਹਾਂ ਨੂੰ ਕੋਈ ਬਹੁਤ ਜ਼ਰੂਰੀ ਹੈ ਤਾਂ ਉਹੀ ਘਰੋਂ ਬਾਹਰ ਨਿਕਲਦੇ ਆ। ਤਾਂ ਜ਼ਰੂਰ ਸਰਕਾਰ ਦੇ ਵੱਲੋਂ ਵੀ ਲਗਾਤਾਰ ਕਿਹਾ ਜਾ ਰਿਹਾ ਕਿ ਅਗਰ ਜੇ ਬਹੁਤ ਜ਼ਿਆਦਾ ਜ਼ਰੂਰੀ ਕੰਮ ਨਹੀਂ ਹੈ ਤਾਂ ਬਾਹਰ ਨਾ ਨਿਕਲੋ। ਤਾਂ ਤਸਵੀਰ ਜਿਹੜੀ ਹੈ ਪਟਿਆਲਾ ਮੰਡੀ ਦੀ ਦਿਖਾ ਰਿਹਾ। ਤਾਂ ਜਿਹੜੇ ਦੁਕਾਨਦਾਰ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਦੁਕਾਨਦਾਰਾਂ ਦੇ ਵੱਲੋਂ ਵੀ ਲਗਾਤਾਰ ਵਾਰ-ਵਾਰ ਕਿਹਾ ਜਾ ਰਿਹਾ ਕਿ ਜਿਹੜਾ ਸਮਾਨ ਹੈਗਾ ਉਹ ਖਰਾਬ ਹੋ ਜਾਂਦਾ। ਤਾਂ ਤੁਹਾਨੂੰ ਤਸਵੀਰ ਜਿਹੜੀ ਇੱਕ ਵੇਲੇ ਦਿਖਾ ਰਹੇ ਹਾਂ, ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪਪੀਤੇ ਦਾ ਹਾਲ ਹੈ ਜਿਹੜਾ ਬਿਲਕੁਲ ਗਲ ਸੜ ਚੁੱਕਿਆ ਹੋਇਆ। ਔਰ ਕਿਉਂਕਿ ਲਗਾਤਾਰ ਆਪਾਂ ਦੇਖੀਏ ਤਾਂ ਤਪਦੀ ਗਰਮੀ ਨੂੰ ਲੈ ਕੇ ਫਰੂਟ ਵੀ ਜਿਹੜਾ ਉਹ ਖਰਾਬ ਹੁੰਦਾ ਦਿਖਾਈ ਦੇ ਰਿਹਾ। ਜ਼ਰੂਰ ਬਾਈ ਨੇ ਜਿਹੜਾ ਹੈਗਾ ਇਹਨੂੰ ਬੰਦ ਵੀ ਕੀਤਾ ਹੋਇਆ, ਨਹੀਂ ਵੇਚ ਰਿਹਾ, ਪਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਸਮਾਨ ਖਰਾਬ ਹੁੰਦਾ। ਬਾਈ ਦੁਕਾਨਦਾਰ ਵੀ ਸਾਡੇ ਨਾਲ ਨੇ।
ਮਹਿੰਗੀ ਚੀਜ਼ਾਂ ਖਰਾਬ ਹੋਈਆਂ ਪਈਆਂ ਨੇ ਜੀ।
ਕੀ ਹੈ ਕੀ ਬਾਈ ਜੀ ਇਹ?
ਐਵਾਕਾਡੋ ਹੈਗਾ ਜੀ, ਪੰਜ ਪੀਸ ਡੇਢ ਸੌ ਦਾ ਵਿਕਦਾ, ਇਹ ਵੀ ਖਰਾਬ ਹੋਇਆ ਪਿਆ ਇੰਨੀ ਗਰਮੀ ਵਿੱਚ।
ਹੂੰ ਹਾਂ, ਇਹ ਮਤਲਬ ਸਾਰਾ ਗਰਮੀ ਦੇ ਕਹਿਰ ਕਰਕੇ ਹੋ ਰਿਹਾ।
ਹਾਂਜੀ ਹਾਂਜੀ, ਸਾਰੇ ਪੀਸ ਖਰਾਬ ਹੋਏ ਹੋਏ, ਕੱਲ੍ਹ ਕੇਲੇ ਸੜ ਗਏ ਸੀ ਇਹ।
ਹੂੰ
ਹਾਂਜੀ।
ਪਰ ਇਹ ਦੇਖ ਰਿਹਾ ਜਿਸ ਤਰੀਕੇ ਦੇ ਨਾਲ ਸਮਾਨ ਨੁਕਸਾਨ ਜਿਹੜਾ ਡੇਲੀ ਡੇਲੀ ਹੁੰਦਾ ਜਾ ਰਿਹਾ। ਹੂੰ ਤਾਂ
ਜੇ ਅਸੀਂ ਦਸ ਹਜ਼ਾਰ ਦਾ ਮਾਲ ਲਿਆ, ਉਸ ਤੇ ਸੱਤ ਅੱਠ ਹਜ਼ਾਰ ਵੱਟੇ ਜਾ ਰਿਹਾ ਦੋ ਦਿਨ ਵਿੱਚੋਂ। ਇੰਨਾ ਬੁਰਾ ਹਾਲ ਹੈ ਮੰਡੀ ਦਾ।
ਪਰ ਬਾਈ ਜਿਵੇਂ ਅਸੀਂ ਦੇਖਿਆ ਕਿ ਇਹ ਪਪੀਤੇ ਕੇਲੇ ਸਭ ਐਨ ਬਿਲਕੁਲ ਖਰਾਬ ਹੋ ਚੁੱਕੇ ਹੋਏ ਆ ਇਹ,
ਬਿਲਕੁਲ ਵੀਰੇ, ਜਦ ਇੱਕ ਦਿਨ ਲਿਆਓ ਨਾ, ਅਗਲੇ ਦਿਨ फेंकना पड़ता है। ये चालीस रुपये किलो आ रहा है, पंजाब बेच रहे चालीस का तीह भी नहीं बिक रहा है। इतना बुरा हाल है मंडी का, पूरी मंडी का ही। सारी सब्जियां फ्रूट वगैरह ख़राब हो रहे हैं।
ਤੇ ਫਿਰ ਇਹ ਗ੍ਰਾਹਕ ਜਿਹੜਾ ਹੈਗਾ ਸਵੇਰੇ
ग्राहक इस टाइम ਵੀਰੇ दोपहर ਨੂੰ तो बहुत बुरा हाल है, शाम सवेरे का गाहक है। ਇਸ ਟਾਈਮ ਆੜ੍ਹਤੀ ਜਿਵੇਂ ਮਾਲ ਲਿਓ ਆਪਣਾ, ਜੇ ਦਸ ਹਜ਼ਾਰ ਦਾ ਮਾਲ ਲਿਓ, ਉਹਨਾਂ ਨੂੰ ਅੱਜ ਮਾਲ ਲਿਓ, ਕੱਲ੍ਹ ਰਕਮ ਦੇਣੀ ਪੈਂਦੀ ਹੈ, ਰਕਮ ਵੱਟੀ ਨਹੀਂ ਜਾ ਰਹੀ, ਇੰਨਾ ਬੁਰਾ ਹਾਲ ਹੈ। ਹਾਂਜੀ, ਨੁਕਸਾਨ ਹੀ ਹੈ ਬਿਲਕੁਲ ਬਿਲਕੁਲ।
ਮਤਲਬ ਕਿ ਨੁਕਸਾਨ ਜਿਹੜਾ ਦਿਨ ਬ ਦਿਨ ਝੱਲਣਾ ਪੈ ਰਿਹਾ।
ਇਸ- ਬਸ ਇਵੇਂ ਅਸੀਂ ਟਾਈਮ ਪਾਸ ਕਰ ਰਹੇ ਹਾਂ, ਟਾਈਮ ਕਾ ਪੱਲੋਂ ਦੀ ਪੈਣ ਵਾਲਾ ਕੰਮ ਹੈ ਇਹ। ਹਾਂਜੀ, ਇਹ ਤਾਂ ਸਾਨੂੰ ਦੇਣਾ ਹੀ ਪਏਗਾ ਜੀ, ਅੱਜ ਨਹੀਂ ਤਾਂ ਕੱਲ੍ਹ ਦੇਣਾ ਹੀ ਪਏਗਾ।
ਤੇ ਹੁਣ ਜਿਹੜਾ ਨੁਕਸਾਨ ਹੋਇਆ ਇਹ ਤੁਹਾਡਾ ਪਏਗਾ। ਤਾਂ ਬਿਲਕੁਲ ਇੱਕ ਪਾਸੇ ਲੋਕ ਗਰਮੀ ਤੋਂ ਤਰਾਹ ਤਰਾਹ ਕਰ ਰਹੇ ਔਰ ਦੂਸਰੇ ਪਾਸੇ ਸਮਾਨ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸਮਾਨ ਜਿਹੜਾ ਉਹ ਖਰਾਬ ਹੁੰਦਾ ਦਿਖਾਈ ਦੇ ਰਿਹਾ। ਪਰ ਜ਼ਰੂਰ ਕਿਤੇ ਨਾ ਕਿਤੇ ਇੱਕ ਪਾਸੇ ਬਿਜਲੀ ਦੀ ਜਿਹੜੀ ਮੰਗ ਹੈ ਉਹ ਦਿਨ ਬ ਦਿਨ ਵੱਧਦੀ ਜਾ ਰਹੀ ਹੈ ਔਰ ਦੂਸਰੇ ਪਾਸੇ ਗਰਮੀ ਦਾ ਕਹਿਰ ਜਿਹੜਾ ਉਹ ਲਗਾਤਾਰ ਜਾਰੀ ਹੈ। ਤਾਂ ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਇੱਕ ਮਾਤਾ ਬਜ਼ੁਰਗ ਬੈਠੀ ਹੋਈ ਆ, ਉਹ ਵੀ ਪੱਖਾ ਝੱਲਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਜਿਹੜਾ ਗ੍ਰਾਹਕ ਹੈ ਉਸ ਵੇਲੇ ਮਾਰਕੀਟ ਦੇ ਵਿੱਚ ਨਹੀਂ ਹੈ, ਮੰਡੀ ਦੇ ਵਿੱਚ ਨਹੀਂ ਹੈ। ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਮਾਤਾ ਜੀ, ਕੀ ਨਾਮ ਹੈ?
ਮੇਰਾ ਗੁਰਵਿੰਦਰ ਕੌਰ।
ਕਿੰਨੀ ਉਮਰ ਕਿੰਨੀ ਮਾਤਾ ਪਹਿਲੇ ਦਾ?
ਮੇਰੀ ਹੋਣੀ ਆ ਜੀ ਸੱਠ ਦੇ ਲਵੇ, ਸੱਠ ਤੋਂ ਉੱਪਰ ਹੀ ਆ। ਤੇ ਇੱਥੇ ਬੈਠੇ ਆ ਮੰਡੀ 'ਚ, ਕੋਈ ਗਾਹਕ ਨਹੀਂ ਹੈਗਾ, ਕੋਈ ਕੁਛ ਨਹੀਂ। ਇੱਕ ਦਿਨ ਸੌਦਾ ਲਿਆਉਣੇ ਆ, ਦੋ ਦਿਨ ਵੇਚਦੇ ਆ ਉਹਨਾਂ ਨੂੰ, ਅੱਧਾ ਜਿਹੜਾ ਬਚਦਾ ਉਹ ਸਿੱਟ ਦਿੰਦੇ ਆ। ਗਾਹਕ ਹੈ ਨਹੀਂ ਮੰਡੀ 'ਚ। ਅਸੀਂ ਬੈਠੇ ਆ, ਦੇਖੋ ਸੌਦਾ ਸਾਡਾ ਐਵੇਂ ਪਿਆ ਰਹਿੰਦਾ, ਸਾਡੇ ਬਾਰੇ ਕੋਈ ਨਹੀਂ ਸੋਚਦਾ।
ਹਾਂ,
ਅੱਛਾ ਮਾਤਾ, ਜਿਵੇਂ ਲਗਾਤਾਰ ਗਰਮੀ ਵੱਧਦੀ ਜਾ ਰਹੀ ਹੈ, ਸੌਦਾ ਕਹਿੰਦੇ ਖਰਾਬ ਬਹੁਤ ਹੁੰਦਾ।
ਬਹੁਤ ਜ਼ਿਆਦਾ ਖਰਾਬ ਹੁੰਦਾ ਜੀ, ਗਲ ਜਾਂਦਾ, ਸੁੱਟ ਦਿੰਦੇ ਆ। ਕਿਆ ਕਰੀਏ, ਗਾਹਕ ਤੇ ਹੈ ਨਹੀਂ, ਵਿਕੇਗਾ ਨਹੀਂ, ਸੁੱਟੇਂਗੇ ਹੀ ਅਸੀਂ, ਘਰਾਂ ਥੋੜ੍ਹੀ ਲੈ ਜਾਵਾਂਗੇ, ਇੱਥੇ ਸੁੱਟ ਜਾਣਾ। ਫਿਰ ਗਾਹਕ ਦੇਖਦਾ ਹੀ ਨਹੀਂ, ਫਿਰ ਅਗਲਾ ਕਹਿੰਦਾ ਅਸੀਂ ਨਹੀਂ ਲੈਣਾ, ਮਾੜਾ ਸੌਦਾ ਲੈਂਦਾ ਨਹੀਂ। ਤੇ ਜੇ ਗਾਹਕ ਦਾ ਟਾਈਮ ਨਹੀਂ ਹੈ, ਗਾਹਕ ਆਉਂਦਾ ਹੀ ਨਹੀਂ ਹੈਗਾ ਇੱਥੇ, ਅਸੀਂ ਕਰੀਏ ਵੀ ਕਿਆ? ਇੰਨੀ ਗਰਮੀ ਆ, ਗਾਹਕ ਹੈ ਨਹੀਂ।
ਤੇ ਮਾਤਾ ਫਿਰ ਕਿਵੇਂ ਗੁਜ਼ਾਰਾ ਘਰ ਦਾ ਕਿਵੇਂ ਹੁੰਦਾ ਫਿਰ?
ਕਿਆ ਕਰੀਏ ਵੀਰ ਜੀ, ਟਾਈਮ ਪਾਸ ਕਰਨਾ। ਸਾਡੀ ਕੋਈ ਨਹੀਂ ਸੁਣਦਾ, ਸਾਡੀ ਸਰਕਾਰ ਵੀ ਨਹੀਂ ਸੁਣਦੀ। ਬੜੇ ਬੜੇ ਤਗੜਿਆਂ ਦੇ ਹਰੇਕ ਸੁਣਦਾ, ਗਰੀਬ ਦਾ ਕੋਈ ਨਹੀਂ ਸੁਣਦਾ ਨਾ, ਗਰੀਬ ਬੰਦੇ ਦਾ ਕੋਈ ਨਹੀਂ ਸੁਣਦਾ। ਅਗਲਾ ਕਹਿੰਦਾ ਇਹ ਤਾਂ ਬਹੁਤ ਚੰਗੇ ਲੱਗੇ ਹੋਏ ਨੇ। ਹੁਣ ਅਸੀਂ ਤੇ ਲੋਕਾਂ ਦੇ ਏਸੀਆਂ ਵਿੱਚ ਪਏ ਹੋਏ ਆ, ਅਸੀਂ ਇੱਥੇ ਬੈਠੇ ਹੋਏ ਆ, ਪੱਖਾ ਝੱਲਦੇ ਆ। ਦੇਖੋ ਲੋਕ ਵੀ, ਉਹਨਾਂ ਦਾ ਜੀ ਕਰਦਾ ਸੌਣ ਨੂੰ, ਸਾਡਾ ਵੀ ਜੀ ਕਰਦਾ, ਹੁਣ ਕਰੀਏ ਕਿਆ, ਸਾਡੀ ਮਜਬੂਰੀ ਆ।
ਤਾਂ ਜਿਵੇਂ ਮਾਤਾ ਇਹ ਸਵੇਰ ਦੀ ਤੁਸੀਂ ਸਬਜ਼ੀ ਜਿਹੜੀ ਹੈ ਲੈ ਕੇ ਆਉਂਦੇ ਹੋ, ਫਿਰ ਕਿਸ ਤਰੀਕੇ ਦੇ ਨਾਲ ਅਗਰ ਨਹੀਂ ਵਿਕਦੀ ਖਰਾਬ ਹੋ ਜਾਂਦੀ ਹੈ?
ਉਹ ਖਰਾਬ ਹੋ ਜਾਂਦੀ ਹੈ ਵੀਰ ਜੀ, ਉਹ ਫਿਰ ਕਿਸੇ ਕੰਮ ਨਹੀਂ, ਅਸੀਂ ਸੁੱਟ ਦਿੰਦੇ ਹਾਂ ਉਹਦੇ ਉੱਧਰ, ਉਹ ਢੇਰਾਂ ਦੇ ਢੇਰ ਲੱਗੇ, ਉੱਧਰ ਸਿੱਟ ਜਾਂਦੇ ਹਾਂ। ਹਾਂ, ਫਿਰ ਨਹੀਂ ਦਿੰਦੇ ਜੀ ਆੜ੍ਹਤੀਆਂ ਨੂੰ ਧੱਕੇ ਨਾਲ, ਚਾਹੇ ਉਹਨਾਂ ਨੂੰ ਪੈਸੇ ਦਿਓ ਜਿੱਥੋਂ ਮਰਜ਼ੀ, ਉਹਨਾਂ ਨੂੰ ਇੱਕ ਰੁਪਈਆ ਨਹੀਂ ਛੱਡਣਾ ਉਹਨਾਂ ਨੇ, ਇੱਕ ਰੁਪਈਆ ਨਹੀਂ ਛੱਡਣਾ ਉਹਨਾਂ ਨੇ।
ਤੇ ਫਿਰ ਆੜਤੀ ਸਾਥ ਦਿੰਦੇ ਨੇ ਨਾਲ ਕਿ ਨਹੀਂ?
ਚੁੰਗੀ ਤੱਕ ਵੀ ਨਹੀਂ ਛੱਡਦੇ, ਪੰਜ ਰੁਪਏ ਚੁੰਗੀ ਵੀ ਲੈਂਦੇ ਆ, ਪੰਜ ਰੁਪਏ ਚੁੰਗੀ ਵੀ ਨਹੀਂ ਛੱਡਦੇ ਉਹ। ਇੱਕ ਨਗ ਨੂੰ ਪੰਜ ਰੁਪਏ ਚੁੰਗੀ ਆ। ਤੇ ਸਰਕਾਰ ਚਾਹੇ ਨਾ ਵਿਕੇ, ਉਹਨਾਂ ਭਾਵੇਂ ਸਿੱਟ ਜਾਓ, ਉਹਨਾਂ ਨੂੰ ਪੈਸੇ ਪੂਰੇ ਲੈਣੇ।
ਚਾਹੇ ਵਿਕੇ ਨਾ ਵਿਕੇ, ਖਰਾਬ ਹੋਵੇ।
ਹਾਂ, ਆੜ੍ਹਤੀਆਂ ਨੇ ਪੈਸੇ ਪੂਰੇ ਲੈਣੇ ਨੇ ਉਹਨਾਂ ਨੇ, ਪਹਿਲਾਂ ਸਿੱਟ ਦੋ ਨਾ ਤੇ ਉਹਨਾਂ ਨੂੰ ਪੈਸੇ ਪੂਰੇ ਲੈਣੇ, ਇੱਕ ਨਗ ਦੀ ਚੁੰਗੀ ਵੀ ਨਹੀਂ ਛੱਡਦੇ। ਸਰਕਾਰ ਕਹਿੰਦੀ ਚੁੰਗੀ ਮਾਫ ਆ ਨਾ, ਉੱਥੇ ਮੰਡੀ 'ਚ ਜਾਖੋ ਚੁੰਗੀ ਦੇਖੋ, ਕੋਈ ਮਾਫ ਨਹੀਂ ਹੈ। ਚੁੰਗੀ ਵੀ ਲੈਂਦੇ ਨੇ ਸਾਡੇ ਕੋਲ ਇੱਕ ਨਗ ਦੀ ਪੰਜ ਰੁਪਏ। ਜਾ ਕੇ ਪਤਾ ਕਰ ਲਓ ਚਾਹੇ ਉੱਥੇ, ਤੇ ਚਾਹੇ ਅਸੀਂ ਸੌਦਾ ਸਿੱਟ ਜੀ, ਉਹਨਾਂ ਨੂੰ ਪੈਸੇ ਲੈਣੇ ਹੀ ਲੈਣੇ ਆ। ਆਲਾ ਕਹਿੰਦੇ ਨਾ ਲਾਓ, ਹੁਣ ਲਾਈਏ ਨੇ ਤੇ ਜੇ ਲਾਈਏ ਨੇ ਘਰੋਂ ਬੈਠੀ ਖਾਈਏ ਕਿੱਥੋਂ, ਕਿੱਧਰ ਕਿੱਧਰ ਮਾਰੀ। ਗਰੀਬ ਬੰਦੇ ਦੀ ਕੋਈ ਨਹੀਂ ਸੁਣਦਾ ਸਰਕਾਰ, ਤਗੜੇ ਦੀ ਹਰੇਕ ਹੀ ਸੁਣਦਾ ਜੀ।
ਤਾਂ ਬਿਲਕੁਲ ਜ਼ਰੂਰ ਮਾਤਾ ਦੇ ਵੱਲੋਂ ਵੀ ਦੱਸਿਆ ਗਿਆ ਕਿ ਜਿਹੜਾ ਹੈਗਾ ਚੁੰਗੀ ਵੀ ਲੱਗਦੀ ਹੈ ਔਰ ਦੂਸਰੇ ਪਾਸੇ ਸਮਾਨ ਜਿਹੜਾ ਉਹ ਦਿਨ ਬ ਦਿਨ ਖਰਾਬ ਹੁੰਦਾ ਜ਼ਰੂਰ ਜਾ ਰਿਹਾ, ਪਰ ਜਿਹੜਾ ਗ੍ਰਾਹਕ ਹੈ ਉਹ ਨਹੀਂ ਨਿਕਲਦਾ, ਕਿਉਂਕਿ ਲਗਾਤਾਰ ਆਪਾਂ ਦੇਖ ਸਕਦੇ ਹਾਂ ਮੰਡੀ ਦੇ ਵਿੱਚ ਦੇਖੀਏ, ਚਾਹੇ ਉਹ ਫਰੂਟ ਹੋਵੇ ਚਾਹੇ ਉਹ ਸਬਜ਼ੀ ਹੋਵੇ, ਤਾਂ ਪਰ ਹਰ ਪਾਸੇ ਹੀ ਜਿਹੜਾ ਇਸ ਵੇਲੇ ਮੰਦਾ ਜ਼ਰੂਰ ਝੱਲਣਾ ਪੈ ਰਿਹਾ। ਤਾਂ ਇੱਧਰਲੇ ਪਾਸੇ ਤੁਹਾਨੂੰ ਤਸਵੀਰ ਜਿਸ ਤਰ੍ਹਾਂ ਪਹਿਲਾਂ ਦਿਖਾਈ ਸੀ ਕਿ ਲੋਕ ਜਿਹੜੇ ਆ ਵਿਹਲੇ ਬੈਠੇ ਆ, ਪੱਖੇ ਝੱਲਦੇ ਹੋਏ ਨਜ਼ਰ ਆ ਰਹੇ ਆ, ਕਿਉਂਕਿ ਲਗਾਤਾਰ ਜਿਸ ਤਰੀਕੇ ਦੇ ਨਾਲ ਵੱਧਦੀ ਗਰਮੀ ਹੈ ਔਰ ਦੂਸਰੇ ਪਾਸੇ ਲਾਈਟ ਦੀ ਜਿਹੜੀ ਸਮੱਸਿਆ ਉਹ ਤਾਂ ਜ਼ਰੂਰ ਹੈ ਹੀ ਹੈ, ਕਿਉਂਕਿ ਲਾਈਟ ਦੀ ਜਿਹੜੀ ਹੈ ਮੰਗ ਜਿਹੜੀ ਹੈ ਵੱਧਦੀ ਜਾ ਰਹੀ ਹੈ ਔਰ ਪਿੱਛੇ ਜਿਹੜੀ ਹੈ ਬਿਜਲੀ ਦੀ ਦਿੱਕਤ ਆ ਰਹੀ ਹੈ, ਕਿਉਂਕਿ ਲਗਾਤਾਰ ਦੋ ਦੋ ਦਿਨ ਜਿਹੜੀ ਹੈ ਲਾਈਟ ਹੈ ਪਟਿਆਲਾ ਦੇ ਕਾਫੀ ਏਰੀਆ ਦੇ ਵਿੱਚ ਜਿਹੜੀ ਨਹੀਂ ਦੇਖਣ ਨੂੰ ਮਿਲ ਰਹੀ ਔਰ ਬਾਈ ਜੀ ਜਿਹੜੇ ਆ ਉਹ ਪੱਖਾ ਝੱਲਦੇ ਹੋਏ ਨਜ਼ਰ ਆ ਰਿਹਾ। ਤਾਂ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਦੱਸਿਆ ਕਿ ਸਮਾਨ ਖਰਾਬ ਹੁੰਦਾ ਜਾ ਰਿਹਾ ਔਰ ਦੂਸਰੇ ਪਾਸੇ ਲਾਈਟ ਦੀ ਜਿਹੜੀ ਹੈ ਉਹ ਮੰਗ ਵੱਧਦੀ ਜਾ ਰਹੀ ਹੈ। ਬਾਕੀ ਹੋਰ ਅਪਡੇਟਸ ਲਈ ਬਣੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਰਾਜੀਵ ਦੇ ਨਾਲ ਰਣਦੀਪ ਸਿੰਘ, ਪਟਿਆਲਾ।